ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ ਕਾਫੀ ਲੰਮੇ ਟਾਈਮ ਤੋਂ ਜੋ ਰਾਈਸ ਮਿਲਰ ਐਸੋਸੀਏਸ਼ਨ ਤੇ ਪੰਜਾਬ ਸਰਕਾਰ ਵਿਚਕਾਰ ਤਣਾਅ ਚੱਲ ਰਿਹਾ ਤੇ ਇਸ ਤਣਾਅ ਨੂੰ ਲੈ ਕੇ ਜੋ ਪੰਜਾਬ ਸਰਕਾਰ ਤੇ ਰਾਈਸ ਮਿਲਰਸ ਐਸੋਸੀਏਸ਼ਨ ਵਿੱਚ ਕਾਫੀ ਮੀਟਿੰਗਾਂ ਵੀ ਹੋਈਆਂ, ਪਰ ਇਸ ਦਾ ਪੂਰਨ ਤੌਰ ਤੇ ਕੋਈ ਨਤੀਜਾ ਅਜੇ ਨਹੀਂ ਨਿਕਲਿਆ। ਜੋ ਸ਼ੈਲਰ ਮਾਲਕਾਂ ਨੇ ਆਪਦੀਆਂ ਜੋ ਦਿੱਕਤਾਂ ਵੀ ਸਰਕਾਰ ਨੂੰ ਦੱਸੀਆਂ ਨੇ ਤੇ ਸਰਕਾਰ ਵੱਲੋਂ ਵੀ ਇਹਦੇ ਉੱਪਰ ਬਿਆਨਬਾਜ਼ੀ ਕੀਤੀ ਗਈ ਹੈ, ਪਰ ਉਹ ਬਿਆਨਬਾਜ਼ੀ ਦਾ ਜਿਵੇਂ ਕਿ ਪਿਛਲੇ ਹਫਤੇ ਹੀ ਅਜੇ ਜੋ ਫੂਡ ਐਂਡ ਸਪਲਾਈ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਵੱਲੋਂ ਇੱਕ ਬਿਆਨ ਆਇਆ ਸੀ ਕਿ ਇਸ ਸਟੋਕ ਨੂੰ ਜਲਦ ਤੋਂ ਜਲਦ ਕਲੀਅਰ ਕੀਤਾ ਜਾਏਗਾ ਤੇ ਉਹਨਾਂ ਨੇ ਐਕਸਪੋਰਟ ਦੀ ਵੀ ਗੱਲ ਕੀਤੀ ਸੀ, ਪਰ ਉਹਦੇ ਤੇ ਗਰਾਊਂਡ ਰਿਪੋਰਟ ਤੇ ਕੋਈ ਕੰਮ ਅਜੇ ਨਹੀਂ ਹੋ ਰਿਹਾ। ਜਿਸ ਦੇ ਚੱਲਦਿਆਂ ਜੋ ਰਾਈਸ ਮਿਲਰ ਐਸੋਸੀਏਸ਼ਨ ਨੇ ਕਿਸਾਨ Union ਨਾਲ ਮਿਲ ਕੇ ਇਸ ਸੰਘਰਸ਼ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ। ਬੀਤੇ ਦਿਨੀ ਜੋ ਰਾਈਸ ਮਿਲਰ ਐਸੋਸੀਏਸ਼ਨ ਉਹ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਕਾਇਮ ਕਰ ਰਹੇ ਨੇ ਤਾਂ ਜੋ ਇਹਨੂੰ ਲੈ ਕੇ ਅੱਗੇ ਸਰਕਾਰ ਦਾ ਘਿਰਾਵ ਕਰ ਸਕਣ। ਸੋ ਮਿਲ ਜੁਲ ਕੇ ਅੱਗੇ, ਜਿਵੇਂ ਕਿ ਆਪਾਂ ਜਾਣਦੇ ਹਾਂ, ਸੀਜ਼ਨ ਸਿਰ ਤੇ ਹੈ, ਜੇ ਪਿਛਲਾ ਸਟੋਕ ਕਲੀਅਰ ਨਹੀਂ ਹੁੰਦਾ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਦਿੱਕਤਾਂ ਆ ਸਕਦੀਆਂ। ਥੋੜਾ ਇਹਨੂੰ ਆਪਾਂ ਡਿਟੇਲ 'ਚ ਹੋਰ ਸਮਝਦੇ ਹਾਂ ਸ਼ੁਰੂਆਤ ਸ਼ੁਰੂਆਤ ਤੋਂ, ਇਹ ਕੀ ਜੋ ਸ਼ੈਲਰ ਮਾਲਕਾਂ ਦੀਆਂ ਮੰਗਾਂ ਨੇ ਤੇ ਕਿਵੇਂ ਪੰਜਾਬ ਸਰਕਾਰ ਇਹਨੂੰ ਸੈਂਟਰ ਸਰਕਾਰ ਨਾਲ ਜੋ ਰਾਬਤਾ ਕਾਇਮ ਨਹੀਂ ਕਰ ਪਾ ਰਹੀ, ਜਿਹਦੇ ਕਰਕੇ ਜੋ ਆੜ੍ਹਤੀਆਂ ਨੂੰ, ਸ਼ੈਲਰ ਮਾਲਕਾਂ ਨੂੰ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੀਜ਼ਨ ਦੇ ਵਿੱਚ ਜੋ ਕਿਸਾਨਾਂ ਨੂੰ ਵੀ ਇਹਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਤੋ ਸਾਰੀ ਗੱਲ ਆਪਾਂ ਇਸ ਵੀਡੀਓ 'ਚ ਸਮਝਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸ਼ੁਰੂ ਕਰਦੇ ਹਾਂ। ਜੋ ਇਹ ਜੋ ਸ਼ੈਲਰ ਮਾਲਕਾਂ ਵੱਲੋਂ ਮੰਗ ਉੱਠੀ ਸੀ, ਕਾਫੀ ਟਾਈਮ ਹੋ ਗਿਆ, ਲਗਭਗ ਡੇਢ ਮਹੀਨਾ ਹੋ ਚੱਲਿਆ, ਜੋ ਲਗਾਤਾਰ ਸ਼ੈਲਰ ਮਾਲਕਾਂ ਵੱਲੋਂ ਪੰਜਾਬ ਸਰਕਾਰ ਨੂੰ ਜੋ ਲੈਟਰ ਲਿਖੇ ਜਾ ਰਹੇ ਨੇ, ਖੱਤ ਲਿਖੇ ਜਾ ਰਹੇ ਨੇ ਕਿ ਸਾਡਾ ਜੋ ਪਿਛਲਾ ਸਟੋਕ ਹੈ ਉਹਨੂੰ ਕਲੀਅਰ ਕਰੋ। ਜਿੰਨਾ ਚਿਰ ਸਾਡਾ ਪਿਛਲਾ ਸਟੋਕ ਕਲੀਅਰ ਨਹੀਂ ਹੁੰਦਾ, ਉਨਾ ਚਿਰ ਅਸੀਂ ਅਗਲੇ ਸਾਲ ਵਾਸਤੇ ਨਾ ਤਾਂ ਕੋਈ ਐਪਲੀਕੇਸ਼ਨ ਭਰਦੇ ਮਾਈਨਿੰਗ ਵਾਸਤੇ, ਜੋ ਕੋਈ ਅਲੋਟਮੈਂਟ ਉਹਨਾਂ ਪੰਜਾਬ ਸਰਕਾਰ ਵੱਲੋਂ ਸ਼ੈਲਰ ਮਾਲਕਾਂ ਨੂੰ ਨਹੀਂ ਕੀਤੀ ਜਾ ਰਹੀ, ਕਿਉਂਕਿ ਜੋ ਸ਼ੈਲਰ ਮਾਲਕ ਅੱਗੋਂ ਅੜੇ ਹੋਏ ਨੇ ਕਿ ਜਿੰਨਾ ਚਿਰ ਪਿਛਲਾ ਸਟੋਕ ਸਾਡਾ ਕਲੀਅਰ ਨਹੀਂ ਹੁੰਦਾ, ਅਸੀਂ ਅਗਲੇ ਸਾਲ ਵਾਸਤੇ ਜੋ ਬਿਨੈ ਪੱਤਰ ਨਹੀਂ ਭਰਾਂਗੇ। ਤੇ ਜਿਸ ਨੂੰ ਲੈ ਕੇ ਕਾਫੀ ਮੀਟਿੰਗਾਂ ਵੀ ਸਰਕਾਰ ਦੇ ਵਿੱਚ ਤੇ ਸ਼ੈਲਰ ਮਾਲਕਾਂ ਦੇ ਵਿੱਚ ਹੋਈਆਂ ਸੀ, ਪਰ ਕੋਈ ਠੋਸ ਨਤੀਜਾ ਉਹਦਾ ਨਹੀਂ ਨਿਕਲਿਆ। ਤੇ ਇਸ ਦੇ ਨਾਲ ਨਾਲ ਜੋ ਸ਼ੈਲਰ ਮਾਲਕਾਂ ਨੇ ਪੀ ਆਰ ਇੱਕ ਸੌ ਛੱਬੀ ਦਾ ਵੀ ਬਾਈਕਾਟ ਦਾ ਐਲਾਨ ਕੀਤਾ ਸੀ, ਪੂਸਾ ਚੁਤਾਲੀ ਤੋਂ ਪਹਿਲੇ ਹੀ ਉਹ ਮੁੱਖ ਮੋੜ ਰਹੇ ਸੀ ਤੇ ਕੋਈ ਠੋਸ ਇਹਦੇ ਤੇ ਬਿਆਨ ਜੋ ਪਿਛਲੇ ਹਫਤੇ ਪੰਜਾਬ ਸਰਕਾਰ ਵੱਲੋਂ ਆਇਆ ਸੀ, ਪਰ ਉਹਦੇ ਤੇ ਗਰਾਊਂਡ ਰਿਪੋਰਟ ਤੇ ਕੋਈ ਐਕਸ਼ਨ ਹੁੰਦਾ ਨਜ਼ਰ ਨਹੀਂ ਆ ਰਿਹਾ। ਜਿਵੇਂ ਕਿ ਆਪਾਂ ਜਾਣਦੇ ਹਾਂ, ਅੱਜ ਸੋਲਾਂ ਸਤੰਬਰ ਹੋ ਗਈ ਹੈ, ਪਰ ਕੋਈ ਵੀ ਅਜੇ ਐਕਸ਼ਨ ਗਰਾਊਂਡ ਲੈਵਲ ਤੇ ਨਹੀਂ ਗਾ। ਸੋ ਸੀਜ਼ਨ ਬਿਲਕੁਲ ਨੇੜੇ ਹੈ, ਸੋ ਇਹਦੇ ਜੇ ਸਟੋਕ ਕਲੀਅਰ ਨਹੀਂ ਹੁੰਦਾ, ਅੱਗੇ ਮਾਲ ਮੰਡੀਆਂ ਦੇ ਵਿੱਚ ਵੱਧਦਾ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਉਹਦੇ ਕਰਕੇ ਸਰਕਾਰ ਤੇ ਸ਼ੈਲਰ ਮਾਲਕਾਂ ਦੇ ਤਣਾਅ ਦਾ ਅਸਰ ਜੋ ਸਿੱਧੇ ਤੌਰ ਤੇ ਕਿਸਾਨਾਂ ਤੇ ਪਏਗਾ, ਉਹ ਜੋ ਮੰਡੀਆਂ ਦੇ ਵਿੱਚ ਰੇਟ ਹੈ ਉਹਦੇ ਤੇ ਪਏਗਾ। ਤੇ ਨਾਲ ਦੀ ਨਾਲ ਜੋ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ, ਪੰਜਾਬ ਸਰਕਾਰ ਕਹਿੰਦੀ ਹੈ ਕਿ ਸੈਂਟਰ ਸਰਕਾਰ ਸਾਡੇ ਨਾਲ ਕੋਆਰਡੀਨੇਟ ਨਹੀਂ ਕਰ ਰਹੀ। ਕਈ ਵਾਰ ਉਹ ਸੈਂਟਰ ਸਰਕਾਰ ਕੋਲ ਵੀ ਇਸ ਜੋ ਮੁੱਦੇ ਨੂੰ ਲੈ ਕੇ ਗਏ ਨੇ, ਪਰ ਸੈਂਟਰ ਸਰਕਾਰ ਸਿੱਧਾ ਹੀ ਕਹਿ ਰਹੀ ਹੈ ਕਿ ਸਾਡੇ ਕੋਲ ਕੋਈ ਅਲੋਟਮੈਂਟ ਨਹੀਂ, ਕੋਈ ਸਪੇਸ ਨਹੀਂ, ਸਾਡੇ ਵੱਲੋਂ ਠੋਸ ਜਵਾਬ ਹੈ। ਹਾਲਾਂਕਿ ਜੋ ਪਿਛਲੇ ਹਫਤੇ ਬਿਆਨਬਾਜ਼ੀ ਕੀਤੀ ਸੀ, ਉਹਦਾ ਕੋਈ ਨਤੀਜਾ ਗਰਾਊਂਡ ਲੈਵਲ ਤੇ ਨਹੀਂ ਦੇਖਿਆ ਜਾ ਰਿਹਾ। ਪਰ ਜੇ ਇਸ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਕਿਸਾਨਾਂ ਨੂੰ ਸਿੱਧੇ ਤੌਰ ਤੇ ਜੋ ਇਹਦਾ ਖਮਿਆਜਾ ਭੁਗਤਣਾ ਪਏਗਾ। ਸੋ ਹੁਣ ਉਹਨਾਂ ਨੇ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਇਸ ਮੁੱਦੇ ਨੂੰ ਅੱਗੇ ਤੋਰਨ ਦਾ ਫੈਸਲਾ ਕੀਤਾ। ਤੇ ਜੇ ਮੈਂ ਆਪਦੀ ਗੱਲ ਕਰਾਂ, ਆਪਦੀ ਰਾਏ ਦੀ ਗੱਲ ਕਰਾਂ, ਤਾਂ ਜਿਵੇਂ ਕਿ ਸ਼ੈਲਰ ਮਾਲਕਾਂ ਨੂੰ ਕਾਫੀ ਦਿੱਕਤਾਂ ਨੇ, ਉਹਨਾਂ ਨੂੰ ਵੀ ਜੋ ਕਾਫੀ ਖਰਚਾ ਪੈ ਜਾਂਦਾ। ਜੇ ਆਪਾਂ ਗੱਲ ਕਰੀਏ, ਜੇ ਇੱਕ ਸਾਲ ਦੀ ਮਿਲਿੰਗ ਕਰਨੀ ਹੈ ਉਹਨਾਂ ਨੇ, ਤਾਂ ਕਾਫੀ ਉਹਨਾਂ ਦੇ ਖਰਚਾ ਵੀ ਆਏਗਾ ਸਾਰਾ, ਜੋ ਸਿਰਫ ਉਹਨਾਂ ਨੇ ਆਪਦਾ ਇੱਕ ਲੇਬਰ ਹੀ ਜੋ ਝੋਨੇ ਦੀ ਮਾਈ ਮਿਲਿੰਗ ਕਰਕੇ ਲੈਣੀ ਹੈ, ਕੋਈ ਐਡੀ ਮੋਟੀ ਬਚਤ ਉਹਨਾਂ ਨੂੰ ਵੀ ਨਹੀਂ ਆਉਂਦੀ। ਪਰ ਜੋ ਉਹਦਾ ਨਤੀਜਾ ਭੁਗਤਣਾ ਪਏਗਾ ਸ਼ੈਲਰ ਮਾਲਕਾਂ ਨੂੰ ਤਾਂ ਭੁਗਤਣਾ ਹੀ ਪਏਗਾ, ਨਾਲ ਦੀ ਨਾਲ ਉਹਦੇ ਨਾਲ ਆੜ੍ਹਤੀ ਵੀ ਜੁੜੇ ਹੋਏ ਨੇ, ਕਿਸਾਨ ਵੀ ਜੁੜੇ ਹੋਏ ਨੇ। ਸੋ ਐਂਡ ਜੋ ਚੇਨ ਦਾ ਕੜੀ ਦਾ ਹਿੱਸਾ ਉਹ ਕਿਸਾਨ ਵੀ ਹੈ ਤੇ ਮੇਨ ਤੌਰ ਤੇ ਅਸਰ ਕਿਸਾਨ ਤੇ ਹੀ ਪਏਗਾ। ਸੋ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਜੋ ਕਿਸਾਨ ਨੂੰ ਅੱਗੇ ਆਉਣ ਵਾਲੇ ਕਾਫੀ ਇਹ ਗੰਭੀਰ ਮੁੱਦਾ ਵੀ ਹੈ ਤੇ ਇਹਦੇ ਬਾਰੇ ਸੋਚਣ ਦੀ ਵੀ ਲੋੜ ਹੈ ਤੇ ਆਵਾਜ਼ ਉਠਾਉਣ ਦੀ ਵੀ ਲੋੜ ਹੈ, ਕਿਉਂਕਿ ਜੇਕਰ ਇਹ ਮਸਲਾ ਹੱਲ ਨਾ ਹੋਇਆ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੀਜ਼ਨ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਿਸਾਨ ਨੂੰ ਕਰਨਾ ਪੈ ਸਕਦਾ।
ਤੇ ਇਸ ਦੇ ਨਾਲ ਜੋ ਪੀ ਆਰ ਛੱਬੀ ਪੂਸਾ ਚੁਤਾਲੀ ਜੋ ਚੱਕਣ ਦੀ ਗੱਲ ਹੈ, ਉਹ ਬਾਅਦ ਦੀਆਂ ਗੱਲਾਂ। ਪਹਿਲੇ ਜੇ ਸਟੋਕ ਕਲੀਅਰ ਨਹੀਂ ਹੁੰਦਾ ਤਾਂ ਕੋਈ ਵੀ ਫਲੋ ਜੋ ਨਹੀਂ ਬਣਨਾ, ਕਿਸਾਨ ਤੋਂ ਲੈ ਕੇ ਆੜ੍ਹਤੀ ਤੋਂ ਲੈ ਕੇ ਸ਼ੈਲਰ ਤੇ ਸਰਕਾਰ ਦੇ ਵਿੱਚ ਜੋ ਇੱਕ ਚੇਨ ਚੱਲਦੀ ਹੈ, ਉਹ ਚੇਨ ਨਹੀਂ ਚੱਲਣੀ। ਤੇ ਜੇ ਇਹ ਮੁੱਦਾ ਕਲੀਅਰ ਹੋ ਜਾਂਦਾ, ਫਿਰ ਪੀ ਆਰ ਇੱਕ ਸੌ ਛੱਬੀ ਵੀ ਵਿਕੇਗੀ, ਪੂਸਾ ਚੁਤਾਲੀ ਵੀ ਵਿਕੇਗੀ, ਸਾਰਾ ਕੁਛ ਹੋਏਗਾ। ਪਰ ਥੋੜ੍ਹੀਆਂ ਜਿਹੀਆਂ ਇਸ ਜੋ ਮਾਹੌਲ ਚੱਲ ਰਿਹਾ, ਜਿਵੇਂ ਗਿੱਲੇ ਝੋਨੇ 'ਤੇ ਪਹਿਲੇ ਇਤਰਾਜ਼ ਕਰਦੇ ਸੀ, ਉਹ ਥੋੜ੍ਹੇ ਜਿਹੇ ਸੁਧਾਰ ਕਿਸਾਨਾਂ ਨੂੰ ਵੀ ਕਰਨੇ ਪੈਣਗੇ। ਉਹ ਉਹਨਾਂ ਨੂੰ ਜੋ ਮਾਲ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਣਾ ਪਏਗਾ ਅਤੇ ਨਾਲ ਦੀ ਨਾਲ ਇਹ ਥੋੜ੍ਹਾ ਜਿਹਾ ਆਪਣਾ ਵੀ ਫਰਜ਼ ਬਣਦਾ ਕਿ ਥੋੜ੍ਹਾ ਮਾਲ ਨੂੰ ਸੁਕਾ ਕੇ ਵੱਢੀਏ ਅਤੇ ਉਸ ਤੋਂ ਬਾਅਦ ਹੀ ਮੰਡੀ ਦੇ ਵਿੱਚ ਲੈ ਕੇ ਜਾਈਏ। ਪਰ ਉਹ ਬਾਅਦ ਦੀਆਂ ਗੱਲਾਂ ਨੇ, ਪਹਿਲੇ ਇਹ ਮਸਲੇ ਲਈ ਰਲ ਮਿਲ ਕੇ ਸਾਰਿਆਂ ਨੂੰ ਆਵਾਜ਼ ਉਠਾਉਣੀ ਪਏਗੀ। ਅਤੇ ਤੁਹਾਡੇ ਇਸ 'ਤੇ ਕੀ ਵਿਚਾਰ ਨੇ, ਤੁਸੀਂ ਆਪਦੇ ਵਿਚਾਰ ਵੀ ਸਾਂਝੇ ਕਰੋ। ਅਤੇ ਮੌਕੇ 'ਤੇ ਅਪਡੇਟ ਇਹੀ ਹੈ ਕਿ ਜੋ ਆੜ੍ਹਤੀ ਐਸੋਸੀਏਸ਼ਨ ਉਹ ਸ਼ੈਲਰ ਮਾਲਕਾਂ ਨਾਲ ਰਲ ਕੇ ਅਤੇ ਨਾਲ ਜੋ ਕਿਸਾਨ Union ਨਾਲ ਰਲ ਕੇ ਸਰਕਾਰ ਦਾ ਘਿਰਾਵ ਕਰਨ ਦਾ ਫੈਸਲਾ ਉਹਨਾਂ ਨੇ ਕੀਤਾ, ਤਾਂ ਜੋ ਜਲਦ ਤੋਂ ਜਲਦ ਇਹ ਮੁੱਦੇ ਦਾ ਕੋਈ ਨਾ ਕੋਈ ਹੱਲ ਨਿਕਲ ਸਕੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ, ਤਾਂ ਜੋ ਇੱਦਾਂ ਦੀ ਜਾਣਕਾਰੀ ਅੱਗੇ ਤੋਂ ਅੱਗੇ ਜੁੜ ਕੇ ਸਾਰੇ ਇਸ ਮੁਹਿੰਮ ਨੂੰ ਅੱਗੇ ਚਲਾਈਏ, ਤਾਂ ਜੋ ਇਹ ਮਸਲਾ ਹੱਲ ਹੋ ਸਕੇ। ਅਤੇ ਇੱਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।